ਭਾਈ ਸਤਿ ਸ਼੍ਰੀ ਅਕਾਲ। Deol Punjabi Boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਹੈਗਾ ਨਵਾਂ ਸਾਲ, 1 ਜਨਵਰੀ। ਆਪਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਦਿੰਦੇ ਹਾਂ। ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੋ, ਇਹੀ ਆਪਾਂ ਪਰਮਾਤਮਾ ਅੱਗੇ ਬੇਨਤੀ ਕਰਾਂਗੇ। ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਇਹ ਲੈ ਕੇ ਆਏ ਹਾਂ ਬੁਟੀਕ ਪੀਸ। ਪਹਿਲਾਂ ਆਪਾਂ ਰਿਕੁਐਸਟ ਕਰਦੇ ਆਂਗੇ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਤੇ ਲਾਈਕ ਨਾਲ ਆਪਣਾ ਬਹੁਤ ਜ਼ਿਆਦਾ ਹੌਸਲਾ ਵੱਧਦਾ ਗਾ। ਇੱਕ ਇੱਕ ਸਬਸਕ੍ਰਾਈਬ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ, ਆਪਾਂ ਨੂੰ ਬਹੁਤ ਜ਼ਿਆਦਾ ਹੌਸਲਾ ਹੁੰਦਾ ਗਾ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਗੇ। ਆਪਣੇ ਜਿਹੜੀ ਪੇਮੈਂਟ ਦਾ ਮੈਥਡ ਹੈਗਾ, ਉਹ ਹੈਗਾ ਔਨਲਾਈਨ। ਤੁਸੀਂ ਔਨਲਾਈਨ ਪੇਮੈਂਟ ਕਰਕੇ ਕੋਈ ਵੀ ਸੂਟ ਡਨ ਕਰਨਾਗਾ ਤਾਂ ਕਰ ਸਕਦੇ ਹੋਗੇ ਤੇ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਦੂਸਰੇ ਨੰਬਰ ਤੇ ਭੈਣਾਂ ਨੂੰ ਕਈ ਵਾਰੀ ਇਹ ਕਨਫਿਊਜ਼ਨ ਰਹਿੰਦੀ ਆ ਵੀ ਸਾਡੀ ਪੇਮੈਂਟ ਨਾ ਚਲੀ ਜਾਵੇ, ਨੰਬਰ ਨਾ ਬਲੌਕ ਹੋ ਜਾਵੇ। ਇੱਦਾਂ ਦਾ ਆਪਣਾ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਆਪਾਂ ਘਰ ਤੋਂ ਹੀ ਕੰਮ ਕਰਦੇ ਹਾਂ। ਇੱਦਾਂ ਦਾ ਕੁਛ ਨਹੀਂ ਹੋਊਗਾ ਵੀ ਆਪਾਂ ਕੋਈ ਫਰੋਡ ਤੁਹਾਡੇ ਨਾਲ ਕਰਾਂਗੇ ਤੁਹਾਡੀ ਪੇਮੈਂਟ ਪਵਾ ਕੇ, ਕਿਉਂਕਿ ਆਪਾਂ ਕੋਈ 1000 2000 ਪੇਮੈਂਟ ਪਵਾ ਲਾਂਗੇ ਤੁਹਾਡੀ, ਕੋਈ ਆਪਾਂ ਉਹਦੇ ਨਾਲ ਰਾਜੇ ਨਹੀਂ ਬਣ ਜਾਂਗੇ। ਤੁਹਾਡੀ ਵੀ ਮਿਹਨਤ ਦੀ ਕਮਾਈ ਹੈਗੀ। ਤੁਸੀਂ ਸਾਡੇ ਤੇ ਯਕੀਨ ਕਰਕੇ ਤੁਸੀਂ ਸਾਨੂੰ ਔਡਰ ਦੇਵੋਗੇ, ਅਸੀਂ ਤੁਹਾਡਾ ਭਰੋਸਾ ਨਹੀਂ ਤੋੜਾਂਗੇ। ਜਿੱਦਾਂ ਦਾ ਫੈਬਰਿਕ, ਜਿੱਦਾਂ ਦਾ ਵੀਡੀਓ ਦੇ ਵਿੱਚ ਦੱਸਾਂਗੇ ਸਾਰਾ ਕੁਛ, ਉੱਦਾਂ ਦਾ ਹੀ ਤੁਹਾਡੇ ਘਰ ਤੱਕ ਪਹੁੰਚੂਗਾ। ਦੁਬਾਰਾ ਫੇਰ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਸੂਟ ਜਿਹੜਾ ਹੈਗਾ, ਇਹ ਸੂਟ ਨੇ ਆਪਣੇ ਕੋਲੇ ਟੈਬੀ ਮਸਲੀਨ, ਮਸਲੀਨ ਸਿਲਕ ਤੇ ਨੇ ਜਿਹੜੇ ਸੂਟ ਨੇ ਇਹ ਵਾਲੇ। ਤੁਸੀਂ ਕਿਸੇ ਆਪਦੀ ਪਸੰਦ ਦਾ ਬੁਟੀਕ ਪੀਸ ਤਿਆਰ ਕਰਵਾਉਣਾ, ਤੁਸੀਂ ਸਾਤੋਂ ਉਹ ਵੀ ਕਰਵਾ ਸਕਦੇ ਹੋਗੇ। ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾਗਾ, ਉਹ ਵੀ ਕਰਵਾ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਹੈਗੀ ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਜਿਹੜਾ ਇਹ ਸੂਟ ਹੈਗਾ, ਪਹਿਲਾ ਹੈਗਾ ਆਪਣੇ ਕੋਲੇ, ਇਹ ਹੈਗਾ ਪੇਂਟ, ਸਾਰਾ ਪੇਂਟ ਕੀਤਾ ਹੋਇਆ ਹੈਗਾ ਇਹਨੂੰ। ਪੇਂਟ ਦੇ ਨਾਲ ਨਾਲ ਇਹਦੇ ਤੇ ਕੀਤਾ ਹੋਇਆ ਆਰੀ ਵਰਕ ਦਾ ਕੰਮ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਸਾਰਾ ਆਰੀ ਨਾਲ ਹੀ ਹਾਈਲਾਈਟ ਕੀਤਾ ਹੋਇਆ। ਕੌਣ ਆ ਇਹਦੇ ਤੇ ਜਿਹੜਾ ਪੇਂਟ ਦੇ ਨਾਲ ਨਾਲ ਕੰਮ ਕੀਤਾ ਹੋਇਆ, ਹਾਈਲਾਈਟ ਕੀਤਾ ਹੋਇਆ ਇਹਨੂੰ ਆਰੀ ਵਰਕ ਨਾਲ, ਸਾਰਾ ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ ਸੂਟ ਦੀ। ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਹੈਗੀ। ਤੁਸੀਂ 23, 24, 25 ਤੱਕ ਘੇਰਾ ਇਹਦਾ ਤਿਆਰ ਕਰ ਸਕਦੇ ਹੋਗੇ। ਆਹ ਵਾਲੇ ਇਹਦੇ ਸਾਈਡ ਤੇ ਬਣੀਆਂ ਹੋਈਆਂ ਨੇ ਬਾਜੂ, ਆਹ ਵਾਲੀਆਂ ਸਾਈਡ ਤੇ ਬਾਜੂ ਬਣੀਆਂ ਹੋਈਆਂ ਨੇ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ, ਉਹ ਪਿਓਰ ਔਰਗੈਂਜਾ ਦਾ ਰੱਖਿਆ ਹੋਇਆਗਾ। ਦੁਪੱਟੇ ਤੇ ਸਾਰੇ ਤੇ ਵਰਕ ਮਿਲੂਗਾ ਤੁਹਾਨੂੰ, ਨਾਲ ਹਾਈਲਾਈਟ ਕੀਤਾ ਹੋਊਗਾ ਦੁਪੱਟਾ। ਸਾਰੇ ਦੁਪੱਟੇ ਤੇ ਪੇਂਟ ਮਿਲੂਗਾ, ਨਾਲ ਵਰਕ ਨਾਲ ਹਾਈਲਾਈਟ ਕੀਤਾ ਹੋਇਆ। ਸਾਰੇ ਦੁਪੱਟੇ ਤੇ ਫੋਰ ਸਾਈਡ ਕੱਟ ਵਰਕ ਮਿਲੂਗਾ, ਚੈੱਕ ਕਰ ਸਕਦੇ ਹੋ ਆਰੀ ਵਰਕ ਦਾ।
ਆਹ ਵਾਲਾ ਇਹਦੇ ਦੁਪੱਟੇ ਤੇ ਕੰਮ ਕੀਤਾ ਹੋਇਆ। ਬਹੁਤ ਜ਼ਿਆਦਾ ਵਧੀਆ ਪੀਸ ਬਣ ਕੇ ਤਿਆਰ ਹੋਇਆ ਹੋਇਆ ਗਾ। ਜਦੋਂ ਇਹਦੀ ਤੁਸੀਂ ਸਟਿਚਿੰਗ ਕਰ ਲਈ, ਇਹਦੀ ਇੱਕ ਵੱਖਰੀ ਜਿਹੀ ਲੁੱਕ ਆ ਜਾਣੀ ਆ ਸੂਟ ਦੀ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ 2500 ਰਹਿਣ ਵਾਲਾ, 2500 ਰੁਪਈਆ ਰਹਿਣ ਵਾਲਾ ਗਾ ਇਹਦਾ ਸੂਟ ਦਾ ਰੇਟ, ਕਿਉਂਕਿ ਜਿਹੜਾ ਇਹਦੇ ਤੇ ਕੰਮ ਆਪਣਾ ਖੁਦ ਦਾ ਕਰਵਾਇਆ ਹੋਇਆ, ਪੇਂਟ ਕਰਵਾਇਆ ਹੋਇਆ, ਇਹਨੂੰ ਵਰਕ ਨਾਲ ਹਾਈਲਾਈਟ ਕਰਵਾਇਆ ਹੋਇਆ ਗਾ। ਬਾਕੀ ਜਿਹੜਾ ਸਟੱਫ ਲੱਗਿਆ ਹੋਇਆ ਉਹ ਟੈਬੀ ਮਸਲੀਨ ਸਿਲਕ ਦਾ ਲੱਗਿਆ ਹੋਇਆ ਗਾ, ਆਮ ਜਿਹੀ ਮਸਲੀਨ ਨਹੀਂ ਲੱਗੀ ਹੋਈ ਹੈਗੀ। ਤੁਸੀਂ ਜਿੱਦਾਂ ਮਰਜ਼ੀ ਪਾਰਟੀ ਵੇਅਰ ਯੂਜ਼ ਕਰ ਸਕਦੇ ਹੋ ਉਹਨੂੰ। ਬਹੁਤ ਜ਼ਿਆਦਾ ਵਧੀਆ ਹਾਈ ਫਾਈ ਕੰਮ ਕਰਾਇਆ ਹੋਇਆ ਗਾ। ਬਾਕੀ ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਨਾ ਪਤਾ ਲੱਗੇ, ਪਰ ਜਦੋਂ ਤੁਸੀਂ ਪੀਸ ਦੇਖੋਗੇ ਤਾਂ ਤੁਹਾਡੀ ਰੂਹ ਖੁਸ਼ ਹੋ ਜਾਊਗੀ ਦੇਖ ਕੇ। ਇੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਇਹਦੀ, ਹਾਈਲਾਈਟ ਕੀਤਾ ਹੋਇਆ ਬਹੁਤ ਜ਼ਿਆਦਾ ਵਧੀਆ। ਜਿਹੜਾ ਆਪਣੇ ਕੋਲੇ ਸੈਕੰਡ ਕਲਰ ਆ ਉਹ ਵੀ ਆਪਣੇ ਕੋਲੇ ਟੈਬੀ ਮਸਲੀਨ ਤੇ ਹੀ ਆ। ਆਹ ਵਾਲੀ ਡਿਜ਼ਾਈਨਿੰਗ ਵੀ ਆਪਾਂ ਬਹੁਤ ਤਿਆਰ ਕਰਵਾਉਂਦੇ ਰਹਿੰਦੇ ਆਂਗੇ। ਸੈਂਟਰ ਪੈਨਲ ਵਾਲੀ ਡਿਜ਼ਾਈਨਿੰਗ ਆ ਇਹ। ਕਲਰ ਤੁਸੀਂ ਦੇਖ ਸਕਦੇ ਹੋ, ਪਿਸਤਾ ਜਿਹਾ ਕਲਰ ਦਾ ਸੂਟ ਹੈਗਾ। ਆਹ ਵਾਲੀ ਡਿਜ਼ਾਈਨਿੰਗ ਆਉਣੀ ਹੈ ਇਹਦੀ ਸੂਟ ਦੀ। ਜਿਹੜਾ ਮਸ਼ੀਨ ਦਾ ਇਹ ਵਰਕ ਕੀਤਾ ਹੋਇਆ ਹੈਗਾ ਨਾ, ਬਹੁਤ ਜ਼ਿਆਦਾ ਠੋਸ ਕੀਤਾ ਹੋਇਆ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਵਧੀਆ ਫਿਨਿਸ਼ਿੰਗ ਹੈਗੀ ਸੂਟ ਦੀ। ਦੋ ਸੈਂਟਰ ਪੈਨਲ ਜਾ ਰਹੇ ਨੇ, ਵਿੱਚ ਇਹਦੇ ਫਲਾਰ ਦਿੱਤੇ ਹੋਏ ਨੇ। ਇਦਾਂ ਦਾ ਹੀ ਕੰਮ ਕੀਤਾ ਹੋਇਆ ਇਹਦੀਆਂ ਬਾਹਾਂ ਤੇ। ਆਹ ਵਾਲੀਆਂ ਬਣੀਆਂ ਹੋਈਆਂ ਨੇ ਇਹਦੀ ਬਾਜੂ। ਇਹਦੇ ਨਾਲ ਹੈਗਾ ਜਿਹੜਾ ਚਨੂਨ ਦਾ ਟਾਈ ਡਾਈ ਦੁਪੱਟਾ ਰੱਖਿਆ ਹੋਇਆ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਲੈਸ ਨਹੀਂ ਦਿੱਤੀ ਹੈਗੀ, ਉਹ ਤੁਹਾਡੀ ਰਿਕੁਆਇਰਮੈਂਟ ਤੇ ਦਵਾਂਗੇ, ਤੁਸੀਂ ਲੈਣੀ ਆ ਜਾਂ ਨਹੀਂ ਲੈਣੀ ਹੈਗੀ। ਦੇਖ ਸਕਦੇ ਹੋ ਆਹ ਵਾਲਾ ਚਨੂਨ ਦਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ 2200 ਰਹਿਣ ਵਾਲਾ ਗਾ। ਇਹ ਵੀ ਟੈਬੀ ਮਸਲੀਨ ਤੇ ਆ। ਆਹ ਵਾਲਾ ਜਿਹੜਾ ਅੱਗੇ ਆ ਗਿਆ ਆਪਣੇ ਕੋਲੇ, ਇਹ ਆ ਗਿਆ ਰਾਮਟੈਕਸ ਕਾਟਨ ਤੇ। ਇਹ ਆਪਾਂ ਕਾਟਨ ਦਾ ਸੂਟ ਤਾਂ ਲਾਇਆ, ਤੁਸੀਂ ਕਹੋਗੇ ਸਰਦੀ ਦੇ ਵਿੱਚ ਕਾਟਨ ਦਾ ਸੂਟ ਲਾਈ ਜਾਂਦੇ ਨੇ, ਕਿਉਂਕਿ ਜਿਹੜੇ ਆਪਾਂ ਨੂੰ ਬਾਹਰੋਂ ਮੈਸੇਜ ਆਉਂਦੇ ਨੇ, ਆਰਡਰ ਆਪਣੇ ਜਾ ਰਹੇ ਨੇ ਸਿਲਾਈ ਹੋ ਕੇ, ਉਹਨਾਂ ਦੇ ਵਿੱਚ ਆਪਣੇ ਨਾਲ ਕਾਟਨ ਦੇ ਸੂਟ ਨਾਲ ਜਾ ਰਹੇ ਨੇ।
ਆਹ ਵਾਲੇ ਇਹਦੇ ਵਿੱਚ ਬਣੇ ਹੋਏ ਨੇ ਫਲਾਰ, ਬਹੁਤ ਜ਼ਿਆਦਾ ਸੋਹਣੇ। ਫੁੱਲ ਸੂਟ ਦੇ ਵਿੱਚ ਆਪਾਂ ਚੈੱਕ ਕਰਵਾਉਂਦੇ ਆ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਕੀ ਗੱਲਬਾਤ ਆ ਸੂਟ ਦੀ। ਆਹ ਬਣੀਆਂ ਹੋਈਆਂ ਨੇ ਇਹਦੀਆਂ, ਚਾਹੇ ਤੁਸੀਂ ਬਾਹਾਂ ਤੇ ਕਰੋ ਇਹ ਵਾਲਾ ਵਰਕ, ਚਾਹੇ ਤੁਸੀਂ ਪੌਂਚਿਆਂ ਤੇ ਕਰੋ। ਬਾਹਾਂ ਤੇ ਵੀ ਕਰ ਸਕਦੇ ਹੋ, ਪੌਂਚਿਆਂ ਤੇ ਵੀ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੋਊਗੀ। ਤੁਸੀਂ ਵਿਦਆਊਟ ਸਟਿਚਿੰਗ ਲੈਣੇ ਨੇ ਇਹ ਸੂਟ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਨਾਲ ਸਟਿਚਿੰਗ ਲੈਣੀ ਆ ਤਾਂ ਨਾਲ ਸਟਿਚਿੰਗ ਲੈ ਸਕਦੇ ਹੋ। ਆਹ ਵਾਲੇ ਇਹਦੀ ਡਿਜ਼ਾਈਨਿੰਗ ਆ ਗਈ, ਬਾਹਾਂ ਤੇ ਕਰੋ ਚਾਹੇ ਮੂਹਰੀਆਂ ਤੇ ਕਰੋ, ਮੂਹਰੀਆਂ ਤੇ ਵੀ ਬਹੁਤ ਜ਼ਿਆਦਾ ਵਧੀਆ ਲੱਗੂਗੀ ਜੇ ਤੁਸੀਂ ਪੌਂਚਿਆਂ ਤੇ ਕਰਨੀ ਚਾਹੁੰਦੇ ਹੋਗੇ। ਸੌਰੀ, ਇਹਦੇ ਨਾਲ ਰੱਖਿਆ ਹੋਇਆ ਆਪਣੇ ਕੋਲੇ ਪਿਓਰ ਦਾ ਟਾਈ ਡਾਈ ਦਾ ਦੁਪੱਟਾ। ਫਿਨਿਸ਼ਿੰਗ ਲੈਸ ਆਪਾਂ ਇਹਨੂੰ ਨਹੀਂ ਦਿੱਤੀ ਹੈਗੀ ਹਲੇ। ਆਹ ਵਾਲਾ ਇਹਦੇ ਨਾਲ ਰੱਖਿਆ ਆਪਾਂ ਨੇ ਟਾਈ ਡਾਈ ਦਾ ਦੁਪੱਟਾ, ਬਹੁਤ ਜ਼ਿਆਦਾ ਪਿਆਰਾ ਸੋਹਣਾ ਜਿਹਾ, ਵਧੀਆ ਵਾਲੀ ਪਿਓਰ ਦਾ ਦੁਪੱਟਾ ਮਿਲੂਗਾ, ਦੇਖ ਸਕਦੇ ਹੋ। ਕੋਈ ਵੀ ਸਟੱਫ ਨਾ ਜਿਹੜਾ ਆਪਾਂ ਮਸਲੀਨ ਦਾ ਸਟੱਫ ਲਾਉਂਦੇ ਆ, ਇਹ ਮੇਰੇ ਆਪਦੇ ਸੂਟ ਇਹਦੇ ਨਾਲ ਦੇ ਮੇਰੇ ਕੋਲੇ ਕਈ ਸੂਟ ਨੇ, ਇਹਨਾਂ ਦਾ ਬਿਲਕੁਲ ਵੀ 1% ਦਾ ਵੀ ਖਰਾਬ ਹੋਣ ਦੀ ਕੰਪਲੇਂਟ ਨਹੀਂ ਹੈਗੀ। ਇਹ ਵੀ ਟੈਬੀ ਮਸਲੀਨ ਸਿਲਕ ਤੇ ਸੂਟ ਹੈਗਾ। ਆਹ ਵਾਲੀ ਇਹਦੀ ਡਿਜ਼ਾਈਨਿੰਗ ਹੈਗੀ ਆ ਘੇਰੇ ਤੇ, ਘੇਰੇ ਤੇ ਇਹਦੀ ਡਿਜ਼ਾਈਨਿੰਗ ਹੈਗੀ, ਚੈੱਕ ਕਰ ਸਕਦੇ ਹੋ। ਆਹ ਬਣੀਆਂ ਹੋਈਆਂ ਨੇ ਇਹਦੀਆਂ ਬਹੁਤ ਜ਼ਿਆਦਾ ਹੈਵੀ ਸਲੀਵਸ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਗਾ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਇਹਦਾ ਜਿਹੜਾ ਸੂਟ ਦਾ ਰੇਟ ਰਹਿਣ ਵਾਲਾ ਗਾ ਉਹ 1650 ਰੁਪਈਆ ਰਹਿਣ ਵਾਲਾ ਗਾ। ਜਿਹੜਾ ਦੁਪੱਟੇ ਨਾਲ, ਪਿਓਰ ਦੁਪੱਟੇ ਨਾਲ ਆਹ ਵਾਲਾ ਸੂਟ ਰਹਿਣ ਵਾਲਾ, ਇਹਦਾ ਰੇਟ ਰਹਿਣ ਵਾਲਾ ਗਾ 2000 ਰੁਪਈਆ। ਰੇਟ ਆਪਾਂ ਤੁਹਾਨੂੰ ਸਾਰਾ ਨਾਲ ਨਾਲ ਦੱਸ ਦਿੱਤਾ ਗਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਟੈਨਸ਼ਨ ਫਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਲਾਈਕ ਕਰਕੇ ਜਾਇਓ। ਧੰਨਵਾਦ।